ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਲੋ ਅੱਜ ਗੱਲ ਕਰੀਏ ਤੰਦਰੁਸਤੀ ਦੀ, ਕੁਝ ਪੌਸ਼ਟਿਕ ਦੀ। ਅੱਜ ਗੱਲ ਕਰਦੇ ਹਾਂ green juice ਦੀ। Green juice ਤੁਸੀਂ ਘਰ ਵਿੱਚ ਪਈਆਂ ਬਹੁਤ ਸਾਰੀਆਂ ਸਬਜ਼ੀਆਂ ਤੇ ਫਲਾਂ ਨਾਲ ਬਣਾ ਸਕਦੇ ਹੋ। ਬਹੁਤ ਸਾਰੇ ਘਰ ਵਿੱਚ ਪਏ ਆਪਸ਼ਨਸ ਹੁੰਦੇ ਹਨ ਜਿਹਦੇ ਨਾਲ green juice ਬਣਦਾ ਹੈ। ਮੈਂ ਬਹੁਤ ਸਾਰੇ ਆਪਸ਼ਨਸ ਤੁਹਾਡੇ ਲਈ ਇੱਥੇ ਲਿਖੇ ਹਨ। ਜਿਹੜੇ ਆਪਸ਼ਨਸ ਇਸ ਵੀਡੀਓ ਵਿੱਚ ਮੈਂ ਇਸਤੇਮਾਲ ਕੀਤੇ ਹਨ, ਉਹ ਹਨ ਐਪਲ ਜਾਂ ਸੇਬ। ਤੁਸੀਂ ਹਰਾ ਜਾਂ ਲਾਲ ਕੋਈ ਵੀ ਐਪਲ ਲੈ ਸਕਦੇ ਹੋ। ਇਸ ਤੋਂ ਇਲਾਵਾ ਅੰਗੂਰ, ਉਸ ਤੋਂ ਇਲਾਵਾ ਕੀਵੀ। ਅਗਰ ਕੀਵੀ ਤੁਹਾਡੇ ਕੋਲ ਉਪਲਬਧ ਨਹੀਂ ਹੈ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋ। ਇਸ ਤੋਂ ਇਲਾਵਾ ਇੱਕ ਜਾਂ ਦੋ ਕੇਲੇ, ਇੱਕ ਖੀਰਾ। ਉਸ ਤੋਂ ਬਾਅਦ 'ਚ ਮੈਂ ਇਹਦੇ ਵਿੱਚ ਆਂਵਲਾ ਪਾਇਆ ਹੈ, ਉਹਦੀ ਗਿਟਕ ਕੱਢ ਕੇ, ਕਿਉਂਕਿ ਆਂਵਲਾ ਵਿਟਾਮਿਨ ਸੀ ਦਾ ਬਹੁਤ ਭੰਡਾਰ ਵੱਡਾ ਹੁੰਦਾ ਹੈ। ਉਸ ਤੋਂ ਇਲਾਵਾ ਪਾਲਕ ਜਾਂ ਸਪਿਨਚ, ਉਸ ਤੋਂ ਇਲਾਵਾ ਕੋਰੀਐਂਡਰ ਜਾਂ ਧਨੀਆ, ਤੁਸੀਂ ਮੇਥੀ ਦੇ ਪੱਤੇ ਵੀ ਇਹਦੇ ਵਿੱਚ ਪਾ ਸਕਦੇ ਹੋ। ਔਰ ਫਿਰ ਤੁਹਾਨੂੰ ਲੋੜ ਪਏਗੀ ਇੱਕ ਗਲਾਸ ਪਾਣੀ ਦੀ। ਸਾਨੂੰ ਪਾਣੀ ਕਿਉਂ ਚਾਹੀਦਾ ਹੈ? ਕਿਉਂਕਿ ਅਸੀਂ ਤਾਂ juice ਬਣਾ ਰਹੇ ਹਾਂ। ਉਹ ਇਸ ਕਰਕੇ ਕਿਉਂਕਿ ਅਸੀਂ ਇਸ juice ਨੂੰ ਮਿਕਸੀ ਵਿੱਚ ਬਣਾਵਾਂਗੇ ਜੂਸਰ ਦੀ ਬਜਾਏ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਜਿੰਨਾ ਪੌਸ਼ਟਿਕ ਤੱਤ ਹੈ ਸਾਰੀਆਂ ਫਲਾਂ ਤੇ ਸਬਜ਼ੀਆਂ ਦਾ, ਸਾਡੇ ਅੰਦਰ ਉਹ ਸਾਰਾ ਜਾਵੇ। ਤਾਂ ਪਾਣੀ ਮਿਲਾਉਣ ਦੇ ਨਾਲ ਜਦੋਂ ਇਹ juice ਤਿਆਰ ਹੁੰਦਾ ਹੈ ਤਾਂ ਜਿੰਨਾ ਰੇਸ਼ਾ ਹੈ ਉਹਨਾਂ ਫਲਾਂ ਸਬਜ਼ੀਆਂ ਦਾ, ਅਸੀਂ ਉਹਨੂੰ ਵੀ ਆਪਣੇ ਅੰਦਰ ਈਜ਼ੀਲੀ ਲੈ ਕੇ ਜਾ ਸਕਦੇ ਹਾਂ ਤੇ ਸਾਡੇ ਡਾਈਜੈਸ਼ਨ ਜਾਂ ਪਾਚਨ ਸ਼ਕਤੀ ਲਈ ਬਹੁਤ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ ਉਹ ਰੇਸ਼ਾ। ਇੱਕ ਗੱਲ ਹੋਰ, ਇਸ ਵੀਡੀਓ ਵਿੱਚ ਵੀ ਮੈਂ ਵਿਖਾਇਆ ਹੈ ਤੇ ਆਮ ਤੌਰ ਤੇ ਵੀ, ਇਸ juice ਵਿੱਚ ਮੈਂ ਕੋਈ ਵੀ ਖੰਡ, ਚੀਨੀ, ਮਿੱਠਾ ਜਾਂ ਕਿਸੇ ਤਰ੍ਹਾਂ ਦਾ ਵੀ ਹੋਰ ਸ਼ੂਗਰੀ ਸਬਸਟੈਂਸ ਨਹੀਂ ਪਾਉਂਦੀ ਹਾਂ। ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਵੀ ਇਹਨੂੰ ਜਿੰਨਾ ਹੋ ਸਕੇ ਓਨਾ ਨੈਚੁਰਲ ਬਣਾਓ। ਅਸੀਂ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਮਿੱਠੇ ਫਲ ਇਹਦੇ ਵਿੱਚ ਪਾ ਦਿੱਤੇ ਹਨ। ਇਹਨੂੰ ਫਰੈਸ਼ ਪੀਓ। ਰੋਜ਼ ਸਵੇਰੇ ਉੱਠ ਕੇ ਪੀਣ ਨਾਲ ਇਹ ਉਹਨਾਂ ਲੋਕਾਂ ਲਈ ਬਹੁਤ ਚੰਗਾ ਹੈ ਜਿਹੜੇ ਭਾਰ ਸੰਬੰਧੀ ਸਮੱਸਿਆਵਾਂ ਝੱਲ ਰਹੇ ਹਨ ਜਾਂ ਜਿਨ੍ਹਾਂ ਨੂੰ ਪਾਚਨ ਸ਼ਕਤੀ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ juice ਨੂੰ ਬਣਾਓ, ਘਰ ਪੀਓ ਔਰ ਮੈਨੂੰ ਕਮੈਂਟ ਕਰੋ ਮੇਰੀ ਵੀਡੀਓ ਵਿੱਚ ਕਿ ਤੁਹਾਨੂੰ ਇਹ juice ਕਿੱਦਾਂ ਦਾ ਲੱਗਿਆ। ਮੇਰੀ ਵੀਡੀਓ ਅਗਰ ਤੁਹਾਨੂੰ ਪਸੰਦ ਆਈ ਹੋਵੇ, ਪਲੀਜ਼ ਇਹਨੂੰ ਲਾਈਕ ਕਰੋ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much. Bye bye.